ਮੇਰੇ ਪੁੱਤ ਨੂੰ ਨਾਲੇ ਤਾਂ ਕਹਿੰਦੇ ਵੀ ਇਹ ਗਦਾਰ ਹੈ, ਸਾਰਾ ਕੁਝ ਕੀਤਾ ਜੋ ਖੰਡੇ ਨੇ ਕੀਤਾ, ਵੀ ਅਸੀਂ ਪਿੱਠ ਕਰ ਲਈ ਤੇ ਮਾਰਦੇ ਉਹਨੂੰ ਮਾਰਨਾ, ਨਾਲੇ ਮਰਵਾਤਾ, ਨਾਲੇ ਮੇਰੇ ਪੁੱਤ ਦੀਆਂ ਫੋਟੋ ਲਾਈਆਂ। ਆ ਵੇਖ ਲਓ ਜਾ ਕੇ, ਵੇਖੋ ਜਾ ਕੇ ਜੇ ਮੈਂ ਝੂਠ ਬੋਲਦੀ ਆ। ਨਾਲੇ ਮੇਰੇ ਪੁੱਤ ਨੂੰ ਵਰਤਦੇ ਆ, ਨਾਲੇ ਸਾਨੂੰ ਪੁੱਛਿਆ ਨਹੀਂ। ਲਾਹਨਤ ਇਹੋ ਜਿਹੀ ਪਾਰਟੀ ਦੇ। ਨਾ ਅਸੀਂ ਪੈਸਾ ਇਕੱਠਾ ਕਰਨਾ, ਨਾ ਅਸੀਂ ਚੌਧਰ ਲੈਣੀ ਹੈ। ਅਸੀਂ ਤਾਂ ਕਪੂਰ ਸਾਹਿਬ ਵਾਂਗੂ ਸੇਵਾਦਾਰ ਰਹਿਣਾ, ਭਾਵੇਂ ਸਾਥੋਂ ਕੂੜਾ ਸਮਾ ਚੜਾ ਲਓ, ਭਾਵੇਂ ਸਾਥੋਂ ਜੋੜੇ ਚੜਾ ਲਓ, ਸਾਨੂੰ ਕੋਈ ਅਹੁਦਿਆਂ ਦੀ ਲੋੜ ਨਹੀਂ, ਪਰ ਸਾਨੂੰ ਸੱਚ ਚਾਹੀਦਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਵੀ ਇੱਥੇ ਮੈਂ ਇਹੋ ਜਿਹੇ ਸਿੰਘ ਭਰਤੀ ਕਰਨੇ ਆ ਜਿਹੜੇ ਜ਼ੁਲਮ ਦੀ ਖਾਤਰ ਲੜ ਸਕਣ। ਇੱਥੇ ਸਾਡੇ ਬਾਪੂ ਜੀ ਸਿਮਰਜੀਤ ਮਾਨ ਸਿੰਘ, ਇਹਨਾਂ ਨੇ ਚਾਲੀ ਸਾਲ ਪਾਰਟੀ ਦੀ ਸੇਵਾ ਕੀਤੀ ਹੈ। ਇਹ ਜੇਲ੍ਹਾਂ ਵਿੱਚ ਵੀ ਫੜੇ ਗਏ, ਇਹਨਾਂ ਦੇ ਨਹੁੰ ਖਿੱਚੇ ਗਏ, ਪਰ ਇਹ ਆਪਦੇ ਨਿਸ਼ਾਨੇ ਤੋਂ ਨਹੀਂ ਥਿੜਕੇ। ਇਹਨਾਂ ਦੇ ਇੱਕ ਐਡਵੋਕੇਟ ਕਹਿੰਦਾ ਵੀ ਸਿਮਰਜੀਤ ਮਾਨ ਦੀ ਚਿੱਠੀ ਚੱਲਦੀ ਆ, ਕੀ ਉਹ ਚਿੱਠੀ ਨਾਲ ਉਹਨਾਂ ਨੇ ਘਰ ਬਣਾਇਆ? ਆਪਦੇ ਕਿੰਨੇ ਕਿੱਲੇ ਫੂਕੇ ਆ, ਆਪਦੀ ਜ਼ਮੀਨ ਜਾਇਦਾਦ ਦੇ ਕਿੰਨੇ ਕਿੱਲੇ ਫੂਕੇ ਆ। ਪਰ ਉਹਨਾਂ ਨੂੰ ਇਹ ਚਾਹੀਦਾ ਵੀ ਅਸੀਂ ਆਪਣਾ ਨਿਸ਼ਾਨਾ ਸਮਝ ਗਏ, ਅਸੀਂ ਵੇਖੀਏ ਵੀ ਸਾਡਾ ਨਿਸ਼ਾਨਾ ਕੀ ਹੈ। ਕੀ ਖਾਲਿਸਤਾਨ ਦੇ ਵਿੱਚ ਇਕੱਲੇ ਖਾਲਸੇ ਰਹਿਣਗੇ? ਖਾਲਿਸਤਾਨ ਦਾ ਮਤਲਬ ਹੈ ਸਾਰਿਆਂ ਨੂੰ ਬਣਦਾ ਹੱਕ ਮਿਲੇ। ਇਹ ਸਾਡਾ ਬਾਪੂ ਜਿਹੜਾ ਹੈ ਇੱਥੇ ਜਾਂਦਾ, ਜਦੋਂ ਉਹਨਾਂ ਨੇ ਸੰਗਰੂਰ ਦੀ ਲੜੀ ਸੀਗੀ ਲੜਾਈ, ਵੋਟਾਂ ਲੜੀਆਂ, ਇਹਨਾਂ ਨੂੰ ਕਿਹਾ ਵੀ ਤੁਸੀਂ ਸਾਈਨ ਕਰਾ ਲਓ, ਇਹਨਾਂ ਨੇ ਮੁੱਕਰਨਾ। ਆ ਦੇਖ ਲਓ ਵੱਖਰੀ ਸਟੇਜ ਲੱਗੀ ਕਿ ਨਹੀਂ? ਦੱਸੋ ਇਹ ਝੂਠੀ ਗੱਲ ਹੈ?
ਬਿਲਕੁਲ ਸੱਚ।
ਦੱਸੋ ਕੋਈ ਬਾਂਹ ਖੜ੍ਹ ਕਰਕੇ ਕਹੋ ਵੀ ਮੈਂ ਝੂਠੀ ਕਹਿੰਦੀ ਆ, ਕਰੋ ਮੈਨੂੰ ਝੂਠੀ। ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਇੱਥੇ ਆਪਾਂ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਈਸਵੀ ਨੂੰ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ, ਉਸ ਦਿਨ ਨੂੰ ਮਨਾਉਣ ਦੀ ਖਾਤਰ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ। ਇਸ ਵਿਚਾਰ ਦੇ ਨਾਲ ਨਾਲ ਆਪਾਂ ਇਹ ਵੀ ਵਿਚਾਰਨਾ ਵੀ ਸਾਨੂੰ ਕੀ ਚਾਹੀਦਾ। ਜਿਹੜਾ ਹੁਣ ਕਹਿ ਰਹੇ ਆ ਵੀ ਇਹ ਖਾਲਿਸਤਾਨ ਮੰਗਦੇ ਆ, ਖਾਲਿਸਤਾਨ ਦੀ ਮੰਗ ਹੈ। ਸਾਡੇ ਗੁਰੂ ਸਾਹਿਬ ਨੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਹਿਲਾਂ ਵੱਖਰੇ ਰਾਜ ਦੀ ਗੱਲ ਕੀਤੀ ਸੀ।
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਵੀ ਇੱਥੇ ਮੈਂ ਇਹੋ ਜਿਹੇ ਸਿੰਘ ਭਰਤੀ ਕਰਨੇ ਆ ਜਿਹੜੇ ਜ਼ੁਲਮ ਦੀ ਖਾਤਰ ਲੜ ਸਕਣ। ਜ਼ੁਲਮ ਦੀ ਖਾਤਰ ਆਵਾਜ਼ ਉਠਾਉਣੀ ਕੋਈ ਅੱਤਵਾਦ ਨਹੀਂ ਕਿਹਾ ਜਾਂਦਾ। ਜ਼ੁਲਮ ਦੇ ਖਾਤਰ ਲੜਨਾ ਉਹ ਸੱਤਵਾਦੀ ਹੁੰਦਾ, ਉਹ ਅੱਤਵਾਦੀ ਨਹੀਂ ਹੁੰਦਾ। ਇੱਥੇ ਸਾਡੇ ਬਾਪੂ ਜੀ ਸਿਮਰਜੀਤ ਮਾਨ ਸਿੰਘ, ਇਹਨਾਂ ਨੇ ਚਾਲੀ ਸਾਲ ਪਾਰਟੀ ਦੀ ਸੇਵਾ ਕੀਤੀ ਹੈ। ਇਹ ਜੇਲ੍ਹਾਂ ਵਿੱਚ ਵੀ ਫੜੇ ਗਏ, ਇਹਨਾਂ ਦੇ ਨਹੁੰ ਖਿੱਚੇ ਗਏ, ਪਰ ਇਹ ਆਪਦੇ ਨਿਸ਼ਾਨੇ ਤੋਂ ਨਹੀਂ ਥਿੜਕੇ। ਇਸ ਲਈ ਅਸੀਂ ਇਸ ਪਾਰਟੀ ਦੇ ਨਾਲ ਜੁੜੇ ਹੋਏ ਹਾਂ। ਜਿਹੜਾ ਬਾਹਰਲੇ ਵਿਦੇਸ਼ਾਂ ਵਿੱਚ ਕਹਿੰਦੇ ਆ ਵੀ ਬਾਪੂ ਦੀ ਚਿੱਠੀ ਚੱਲਦੀ ਹੈ, ਉਹ ਚਿੱਠੀ ਨਾਲ ਇਹਨਾਂ ਨੇ ਘਰ ਨਹੀਂ ਬਣਾ ਲਿਆ, ਜਾਂ ਉਸ ਚਿੱਠੀ ਨਾਲ ਇਹਨਾਂ ਨੇ ਆਪਦਾ ਤੋਰੀ ਫੁਲਕਾ ਨਹੀਂ ਉਡਾਇਆ, ਲੋਕਾਂ ਵਾਂਗੂ ਫੰਡ ਨਹੀਂ ਇਕੱਠਾ ਕੀਤਾ। ਆ ਜਿਹੜੇ ਇਕੱਠ ਇੰਨੇ ਹੋਏ, ਖਰਚਾ ਹੋਇਆ, ਉਹਨਾਂ ਚਿੱਠੀਆਂ ਨਾਲ ਹੁੰਦਾ। ਇਹਨਾਂ ਦੇ ਇੱਕ ਐਡਵੋਕੇਟ ਕਹਿੰਦਾ ਵੀ ਸਿਮਰਜੀਤ ਮਾਨ ਦੀ ਚਿੱਠੀ ਚੱਲਦੀ ਆ, ਕੀ ਉਹ ਚਿੱਠੀ ਨਾਲ ਉਹਨਾਂ ਨੇ ਘਰ ਬਣਾਇਆ? ਆਪਦੇ ਕਿੰਨੇ ਕਿੱਲੇ ਫੂਕੇ ਆ, ਆਪਦੀ ਜ਼ਮੀਨ ਜਾਇਦਾਦ ਦੇ ਕਿੰਨੇ ਕਿੱਲੇ ਫੂਕੇ ਆ? ਇਸ ਪਾਰਟੀ ਨੇ ਜੇ ਰੌਲਾ ਪਾਇਆ, ਇੰਨੇ ਸ਼ਹੀਦ ਹੋ ਗਏ ਸਾਡੇ ਬੇਟਾ, ਉਹ ਮੇਰਾ ਨਹੀਂ ਕੌਮ ਦਾ, ਉਹਨਾਂ ਦਾ ਕਿਸੇ ਨੇ ਰੌਲਾ ਨਹੀਂ ਪਾਇਆ। ਜੇ ਪਾਰਲੀਮੈਂਟ ਵਿੱਚ ਰੌਲਾ ਪਾਇਆ ਤਾਂ ਇਹਨਾਂ ਨੇ ਪਾਇਆ। ਸਾਰੇ ਜਿੰਨੇ ਜਥੇਦਾਰ, ਜਿੰਨੀਆਂ ਕੌਮਾਂ ਦੇ ਲੀਡਰ ਫਿਰ ਫਿਰ ਕੇ ਸਾਰੇ ਫੇਰ ਇੱਥੇ ਆਉਂਦੇ ਆ। ਕਹਿੰਦੇ ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋ ਸਰਨਾਈ, ਨਾਨਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਈ। ਉਹ ਫੇਰ ਇੱਥੇ ਮੁੜ ਕੇ ਆਉਂਦੇ ਆ। ਪਰ ਉਹਨਾਂ ਨੂੰ ਇਹ ਚਾਹੀਦਾ ਵੀ ਅਸੀਂ ਆਪਣਾ ਨਿਸ਼ਾਨਾ ਸਮਝ ਗਏ, ਅਸੀਂ ਵੇਖੀਏ ਵੀ ਸਾਡਾ ਨਿਸ਼ਾਨਾ ਕੀ ਹੈ। ਕੀ ਖਾਲਿਸਤਾਨ ਦੇ ਵਿੱਚ ਇਕੱਲੇ ਖਾਲਸੇ ਰਹਿਣਗੇ? ਖਾਲਿਸਤਾਨ ਦਾ ਮਤਲਬ ਹੈ ਸਾਰਿਆਂ ਨੂੰ ਬਣਦਾ ਹੱਕ ਮਿਲੇ। ਜਿਹੜੇ ਕਹਿੰਦੇ ਅਸੀਂ ਆਜ਼ਾਦ ਹੈ, ਉਹਨਾਂ ਨੂੰ ਬਣਦਾ ਹੱਕ ਮਿਲ ਗਿਆ। ਸਾਨੂੰ ਤਾਂ ਹਾਲ ਤੱਕ ਨਹੀਂ ਮਿਲਿਆ, ਪੈਂਤੀ ਸਾਲ ਹੋ ਗਏ, ਤੁਹਾਨੂੰ ਮਿਲ ਗਿਆ ਹੋਊਗਾ। ਜਿਹੜੇ ਚੁੱਪ ਕਰਕੇ ਬੈਠ ਜਾਂਦੇ ਆ, ਫਿਰ ਇੱਕ ਉਹ ਸਾਡੇ ਨਾਲ ਤਾਂ ਆਡਾ ਲਾਈ ਬੈਠੇ ਆ। ਸਰਕਾਰਾਂ ਨਾਲ ਮੱਥਾ ਲਾਉਣ, ਸਰਕਾਰਾਂ ਨਾਲ ਮੱਥਾ ਲਾਉਣ, ਸਰਕਾਰਾਂ ਨਾਲ ਮਿਟਣ, ਪਿੱਛੇ ਨੂੰ ਆਉਂਦੇ ਆ, ਸਾਨੂੰ ਕਹਿੰਦੇ ਆ, ਟਾਰਗੇਟ ਕਰਦੇ ਆ। ਮੇਰੇ ਪੁੱਤ ਨੂੰ ਅੱਤਵਾਦੀ ਕਹਿ ਕੇ ਇਹਨਾਂ ਦੇ ਐਡਵੋਕੇਟ ਨੇ ਸਿਕਿਉਰਿਟੀ ਲਈ ਆ, ਸਿਕਿਉਰਿਟੀ ਲਈ ਆ ਕਿ ਮੇਰਾ ਪੁੱਤ ਅੱਤਵਾਦੀ ਸੀ। ਉਹਨੇ ਖਾਲਿਸਤਾਨ ਦੀ ਮੰਗ ਕੀਤੀ ਆ, ਉਹਨੇ ਖਾਲਿਸਤਾਨ ਦੀ ਮੰਗ ਕੀਤੀ, ਖਾਲਸਾ ਰਾਜ ਦੀ ਗੱਲ ਕੀਤੀ ਹੈ। ਵਾਰਸ ਪੰਜਾਬ ਦੀ ਜਥੇਬੰਦੀ ਸਾਜਣ ਦਾ ਮਤਲਬ ਇਹ ਸੀ ਵੀ ਖਾਲਸਾ ਰਾਜ ਲਿਆਉਣਾ।
ਖਾਲਸਾ ਰਾਜ ਮੰਗਣਾ ਕੋਈ ਮਾੜੀ ਗੱਲ ਨਹੀਂ। ਕੀ ਆ ਜਿਹੜੇ ਸਾਰੇ ਹਿੰਦੂ ਸਿੱਖ ਇਹ ਖਾਲਸਾ ਰਾਜ ਵਿੱਚ ਨਹੀਂ ਰਹਿ ਸਕਦੇ? ਇਹਨਾਂ ਨੂੰ ਕੋਈ ਕੱਢਿਆ ਜਾਂਦਾ ਬਾਹਰ? ਇਹ ਕਹਿੰਦੇ ਵੱਖਰੇ ਰਾਜ ਦੀ ਗੱਲ ਕਰਦੇ ਆ। ਕਿਹੜਾ ਵੱਖਰਾ ਰਾਜ? ਹੁਣ ਇੱਥੇ ਸਾਰੇ ਵੱਖਰੇ ਵੱਖਰੇ ਬੈਠੇ ਆ। ਸਾਰਿਆਂ ਨੇ ਕਿਹਾ ਵੀ ਆਹ ਘਰ ਇੱਕ ਖਾਲਸੇ ਦਾ ਛੱਡ ਦੋ, ਦੂਸਰੇ ਪਾਸੇ ਹੋ ਜਾਓ। ਮਹਾਰਾਜਾ ਰਣਜੀਤ ਸਿੰਘ ਨੇ ਵੀ ਖਾਲਸਾ ਰਾਜ ਦੀ ਮੰਗ ਕੀਤੀ ਸੀ। ਉਹਨਾਂ ਨੇ ਵੀ ਖਾਲਸਾ ਰਾਜ ਦੀ ਮੰਗ ਕੀਤੀ ਸੀ। ਕਿੰਨੇ ਸਾਲ ਰਾਜ ਕੀਤਾ? ਇਹ ਸਾਡਾ ਬਾਪੂ ਵੀ ਖਾਲਸਾ ਰਾਜ ਦੀ ਮੰਗ ਕਰਦਾ। ਇਹ ਸਾਡਾ ਬਾਪੂ ਜਿਹੜਾ ਹੈ ਇੱਥੇ ਜਾਂਦਾ, ਜਦੋਂ ਉਹਨਾਂ ਨੇ ਸੰਗਰੂਰ ਦੀ ਲੜੀ ਸੀਗੀ ਲੜਾਈ, ਵੋਟਾਂ ਲੜੀਆਂ, ਇਹਨਾਂ ਨੂੰ ਕਿਹਾ ਵੀ ਤੁਸੀਂ ਸਾਈਨ ਕਰਾ ਲਓ, ਇਹਨਾਂ ਨੇ ਮੁੱਕਰਨਾ। ਆ ਦੇਖ ਲਓ ਵੱਖਰੀ ਸਟੇਜ ਲੱਗੀ ਕਿ ਨਹੀਂ? ਦੱਸੋ, ਇਹ ਝੂਠੀ ਗੱਲ ਹੈ?
ਬਿਲਕੁਲ ਸੱਚ।
ਦੱਸੋ, ਕੋਈ ਬਾਂਹ ਖੜ ਕਰਕੇ ਕਹੋ ਵੀ ਮੈਂ ਝੂਠੀ ਕਹਿੰਨੀ ਆ, ਕਰੋ ਮੈਨੂੰ ਝੂਠੀ। ਮੇਰੇ ਪੁੱਤ ਤੋਂ ਸਾਰੀ ਪਾਰਟੀ ਲੈ ਕੇ ਉਹਦੀ ਪਿੱਠ ਵਿੱਚ ਛੁਰਾ ਖੁਭਾਇਆ, ਇਹ ਝੂਠੀ ਗੱਲ ਆ? ਦੱਸੋ, ਮੇਰੇ ਪੁੱਤ ਨੇ ਕਿਹੜਾ ਫੰਡ ਇਕੱਠਾ ਕੀਤਾ ਸੀਗਾ? ਕਿਹੜੀਆਂ ਆਪਦੀਆਂ ਕੋਠੀਆਂ ਪਾ ਲਈਆਂ? ਕਰੋ ਸਾਡੇ ਘਰ ਦੀ ਜਾ ਕੇ ਉੱਥੇ ਤਲਾਸ਼ੀ, ਕਰੋ ਸਾਡੇ ਘਰ ਦੀ ਜਾਂਚ ਵੀ ਕੀ ਸਾਡੇ ਘਰੇ ਬਣਿਆ। ਇੱਥੇ ਫੰਡਿੰਗ ਇਕੱਠੀ ਹੋ ਗਈ ਆ। ਸਾਡਾ ਪਿਓ ਕਿਹੜਾ ਫੰਡਿੰਗ ਕਰਦਾ? ਦੱਸੋ, ਇਹਨੇ ਕਿਹੜੀਆਂ ਜ਼ਮੀਨਾਂ ਖਰੀਦ ਲਈਆਂ? ਇਹਨਾਂ ਨੇ ਆਪਦੀਆਂ ਟਿਕਟਾਂ ਦੇ ਦੇ ਕੇ ਆਪਦੇ ਵਿਰੋਧੀ ਖੜੇ ਕਰ ਲਏ, ਵਿਰੋਧੀ ਖੜੇ ਕਰ ਲਏ। ਵੇਖੋ ਕਿੰਨੀਆਂ ਸਟੇਜਾਂ ਲੱਗੀਆਂ, ਤੁਸੀਂ ਲੰਘ ਕੇ ਆਏ ਆ। ਇਹ ਸਾਡਾ ਬਾਪੂ ਤਾਂ ਉੱਥੇ ਖੜਾ, ਸਾਡੇ ਬਾਪੂ ਨੇ ਤਾਂ ਕੋਈ ਵੱਖਰੀ ਸਟੇਜ ਕੀਤੀ ਨਹੀਂ। ਇਹਨਾਂ ਵਿੱਚੋਂ ਹੀ ਲੈ ਕੇ ਟਿਕਟਾਂ ਉਹ ਬੈਠੇ ਆ, ਦੇਖ ਲਓ, ਚਾਰ ਚਾਰ ਬੰਦੇ ਲਈ ਬੈਠੇ ਆ। ਉਹ ਮੇਰੇ ਪੁੱਤ ਨੂੰ ਨਾਲੇ ਤਾਂ ਕਹਿੰਦੇ ਵੀ ਇਹ ਗਦਾਰ ਹੈ, ਸਾਰਾ ਕੁਝ ਕੀਤਾ ਜੋ ਖੰਡੇ ਨੇ ਕੀਤਾ, ਵੀ ਅਸੀਂ ਪਿੱਠ ਕਰ ਲਈ ਤੇ ਮਾਰਦੇ ਉਹਨੂੰ ਮਾਰਨਾ, ਨਾਲੇ ਮਰਵਾਤਾ, ਨਾਲੇ ਮੇਰੇ ਪੁੱਤ ਦੀਆਂ ਫੋਟੋ ਲਾਈਆਂ। ਆ ਵੇਖ ਲਓ ਜਾ ਕੇ, ਵੇਖੋ ਜਾ ਕੇ ਜੇ ਮੈਂ ਝੂਠ ਬੋਲਦੀ ਆ। ਨਾਲੇ ਮੇਰੇ ਪੁੱਤ ਨੂੰ ਵਰਤਦੇ ਆ, ਨਾਲੇ ਸਾਨੂੰ ਪੁੱਛਿਆ ਨਹੀਂ। ਲਾਹਨਤ ਇਹੋ ਜਿਹੀ ਪਾਰਟੀ ਦੇ। ਨਾ ਇਸ ਪਾਰਟੀ ਦਾ ਮੈਂ ਸਾਥ ਅੱਜ ਦੇਵਾਂ, ਨਾ ਮੈਂ ਕੱਲ ਦੇਵਾਂ। ਆ ਜਿਹੜੀ ਸੱਚਾਈ ਹੈ, ਸੱਚਾਈ ਦਾ ਸਾਥ ਦੇਵਾਂਗੇ। ਇਸ ਲਈ ਵੀ ਜਿਹੜੀਆਂ ਆਉਣ ਵਾਲੀਆਂ ਵੋਟਾਂ ਸ਼੍ਰੋਮਣੀ ਕਮੇਟੀ ਦੀਆਂ, ਸਾਰੇ ਜਥੇਬੰਦੀਆਂ ਰਲ ਮਿਲ ਕੇ ਭਾਗ ਲਓ। ਜਿੱਤ ਭਾਵੇਂ ਕੋਈ ਮਰਜ਼ੀ ਜਾਵੇ, ਪਰ ਹਰ ਇੱਕ ਪਾਰਟੀ ਦੇ ਦੋ ਦੋ ਮੈਂਬਰ ਬਣਾਓ, ਪਰ ਤੁਸੀਂ ਏਕਾ ਕਰੋ। ਏਕਾ ਕਰਕੇ ਉਸ ਕਮੇਟੀ ਨੂੰ ਜਿਹੜੇ ਗੁਰਦੁਆਰਿਆਂ ਨੂੰ ਸਾਂਭ ਸੰਭਾਲ ਕਰਦੀ ਹੈ, ਉਸ ਨੂੰ ਆਪਣੇ ਹੱਥਾਂ ਵਿੱਚ ਲਓ। ਇੱਥੇ ਐ ਨਾ ਸਮਝੋ ਵੀ ਮੈਂ ਜਥੇਦਾਰੀ ਲੈ ਲਾਂ, ਮੈਂ ਚੌਧਰ ਲੈ ਲਾਂ। ਇਹ ਚੌਧਰ ਨੂੰ ਜਦੋਂ ਸਭ ਕੁਝ ਇੱਥੇ ਰਹਿ ਜਾਣਾ ਆ, ਪੈਸਾ ਪੂਸਾ ਸਾਰਾ ਕੁਝ ਇੱਥੇ ਰਹਿ ਜਾਣਾ। ਮੇਰਾ ਪੁੱਤ ਕੀ ਨਾਲ ਲੈ ਗਿਆ? ਕੁਛ ਨਹੀਂ ਲੈ ਗਿਆ। ਇੱਕ ਉਹ ਸੱਚਾ ਸੁੱਚਾ ਗਿਆ, ਉਹਨੇ ਸੱਚ ਸੀ।
ਸਾਡੇ ਪੱਲੇ ਸੱਚ ਹਮੇਸ਼ਾ ਰਹੂਗਾ ਤੇ ਅਸੀਂ ਸੱਚ ਨੂੰ ਅਪਣਾਵਾਂਗੇ। ਇਸ ਲਈ ਤੁਸੀਂ ਸੱਚ ਨੂੰ ਪਛਾਣੋ ਵੀ ਸੱਚ ਕੀ ਹੈ। ਨਾ ਅਸੀਂ ਪੈਸਾ ਇਕੱਠਾ ਕਰਨਾ, ਨਾ ਅਸੀਂ ਚੌਧਰ ਲੈਣੀ ਹੈ। ਅਸੀਂ ਤਾਂ ਕਪੂਰ ਸਾਹਿਬ ਵਾਂਗੂ ਸੇਵਾਦਾਰ ਰਹਿਣਾ, ਭਾਵੇਂ ਸਾਥੋਂ ਕੂੜਾ ਸਮਾ ਚੜਾ ਲਓ, ਭਾਵੇਂ ਸਾਥੋਂ ਜੋੜੇ ਚੜਾ ਲਓ, ਸਾਨੂੰ ਕੋਈ ਅਹੁਦਿਆਂ ਦੀ ਲੋੜ ਨਹੀਂ, ਪਰ ਸਾਨੂੰ ਸੱਚ ਚਾਹੀਦਾ। ਮੇਰੀ ਹੱਥ ਬੰਨ੍ਹ ਕੇ ਸਾਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ ਇਹੀ ਬੇਨਤੀ ਹੈ, ਇਕੱਠੇ ਹੋ ਜਾਓ, ਸੱਚ ਨੂੰ ਪਛਾਣੋ ਤੇ ਬਾਪੂ ਜੀ ਸਿਮਰਨਜੀਤ ਮਾਨ ਸਿੰਘ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।